ਗੁਰਬਾਣੀ ਦੇ ਹਿਸਾਬ ਨਾਲ ਕਲਿਯੁਗ ਕਿੱਦਾਂ ਦਾ ਹੋਣ ਵਾਲਾ?
ਗੁਰਬਾਣੀ ਤਾਂ ਜੇ ਗੁਰਬਾਣੀ ਦਾ ਓਟ ਆਸਰਾ ਲਿਆ ਨਾ, ਫਿਰ ਉੱਥੇ ਗੁਰੂ ਮਹਾਰਾਜ ਨੇ ਇਹ ਵੀ ਕਿਹਾ ਕਲਯੁਗ ਨੂੰ ਵੀ ਜਿੱਥੇ ਨਾਮ ਜਪਿਆ ਜਾਊਗਾ ਤੂੰ ਉੱਥੇ ਨਹੀਂ ਜਾ ਸਕਦਾ।
ਤੇ ਉੱਥੇ ਨਹੀਂ ਜਾ ਸਕਦਾ।
ਉਹ ਫਿਰ ਕਹਿੰਦੇ ਜੀ ਉਹ ਕਿੱਥੇ ਕਿੱਥੇ ਤੱਕ ਚ ਪਹੁੰਚ ਸਕਦਾ? ਕਹਿੰਦੇ ਉਹ ਜਿੱਥੇ ਜੋੜੇ ਪਏ ਹੁੰਦੇ ਆ, ਜਿੱਥੇ ਸੰਗਤਾਂ ਜੋੜੇ ਉਤਾਰ ਕੇ ਜਾਂਦੀਆਂ, ਬਸ ਉੱਥੇ ਤੱਕ ਜਾ ਸਕਦਾ, ਉਸ ਤੋਂ ਅੱਗੇ ਨਹੀਂ। ਹਾਂ, ਉੱਥੇ ਵੀ ਕੋਈ ਨਾਮ ਜਪ ਰਿਹਾ, ਉੱਥੇ ਵੀ ਨਹੀਂ ਪਹੁੰਚ ਸਕਦਾ।
ਉੱਥੇ ਵੀ।
ਜਿੱਥੇ ਨਾਮ ਜਪਿਆ ਜਾ ਰਿਹਾ ਹੈ ਉੱਥੇ ਨਹੀਂ ਪਹੁੰਚ ਹੈਗੀ ਉਹਦੀ।
ਹੂੰ ਹੂੰ
ਇਹ ਪਹਿਲਾਂ ਫੈਸਲਾ ਹੋ ਚੁੱਕਿਆ, ਕਲਯੁਗ ਦੀ ਪਹੁੰਚ ਉੱਥੇ ਨਹੀਂ ਹੈ।
ਹੂੰ
ਜੇ ਤੁਸੀਂ ਸ਼ਾਂਤ ਰਹਿਣਾ ਚਾਹੁੰਦੇ ਹੋ ਤਾਂ ਇੱਕੋ ਹੀ ਕਿਹਾ ਜਾਂਦਾ ਵੀ ਗੁਰਬਾਣੀ ਪੜ੍ਹੋ, ਨਾਮ ਜਪੋ।
ਹੂੰ ਨਾਮ ਜਪੋ।
ਹੈ ਜੀ, ਨਾਮ ਜਪਣ ਦੇ ਨਾਲ ਸਾਰੇ ਦੁੱਖ ਵੀ ਦੂਰ ਹੋਏ। ਇਹ ਜਿਹੀਆਂ ਐਗਜ਼ਾਮਪਲਸ ਆਈਆਂ ਸਾਡੇ ਕੋਲ ਵੀ ਵੱਡੇ ਵੱਡੇ ਰੋਗ ਜਿਹੜੇ ਕਿਤੋਂ ਠੀਕ ਨਹੀਂ ਹੁੰਦੇ ਸੀਗੇ, ਉਹ ਠੀਕ ਹੋਏ। ਹੋਰ ਤਾਂ ਚੱਲੋ ਆਪਾਂ ਜਦੋਂ ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਹੁੰਦੀ ਹੈ ਤਾਂ ਉਸ ਵਕਤ ਜਲੋਦਰ ਦਾ ਰੋਗ ਹੋ ਜਾਂਦਾ ਉਸ ਨੂੰ, ਉਹਨਾਂ ਨੂੰ ਜਿਹੜਾ ਉਹ ਵਜ਼ੀਰ ਖਾਨ ਸੀ ਸ਼ਾਇਦ, ਤੇ ਉਹ ਕਹਿੰਦੇ ਜੀ ਵੀ ਹੁਣ ਬਚੂਗਾ ਕਿਵੇਂ? ਉਹ ਕਹਿੰਦੇ ਵੀ ਇਹ ਬਚ ਤਾਂ ਸਕਦਾ ਹੈ, ਪਰ ਜੇ ਭਾਈ ਤਾਰੂ ਸਿੰਘ ਦੀ ਜੁੱਤੀ ਇਹਦੇ ਸਿਰ 'ਚ ਮਾਰੋ ਤਾਂ ਇਹਨੂੰ ਪਿਸ਼ਾਬ ਆਊਗਾ, ਨਹੀਂ ਆਂਦਾ ਨਹੀਂ ਹੈ।
ਨਹੀਂ ਆਉਂਦਾ ਇਹਨੂੰ।
ਉਹ ਜਦੋਂ ਜੁੱਤੀ ਮਾਰਿਆ ਕਰਨ ਉਹਨੂੰ ਪਿਸ਼ਾਬ ਆ ਜਾਇਆ ਕਰੇ।
ਖੋਪੜ ਲੁਹਾਉਣ ਤੋਂ ਬਾਅਦ ਜਦੋਂ
ਹਾਂ, ਖੋਪੜ ਲੁਹਾਉਣ ਤੋਂ ਬਾਅਦ। ਮਤਲਬ ਇਹ ਹੈ ਵੀ ਇਹ ਜੋ ਹੈ ਨਾ ਸਾਰਾ ਕੁਝ ਹੈ ਤਾਂ ਇੱਥੇ ਹੀ ਹੈ, ਹਿਸਾਬ ਕਿਤਾਬ ਜਿਹਨੂੰ ਕਹਿੰਦੇ ਹਾਂ ਅਸੀਂ, ਪਰ ਇਹ ਕਿਸੇ ਨਿਯਮ 'ਚ ਹੈ।
ਹੂੰ ਹੂੰ ਹੂੰ
ਜੇ ਨਿਯਮ 'ਚ ਨਾ ਹੋਵੇ ਤਾਂ ਫਿਰ ਤਾਂ ਸਾਰਾ ਕੁਝ ਖਿੰਡ ਪੁੰਡ ਜਾਵੇ।
ਹੂੰ
ਇਹ ਨਿਯਮ 'ਚ ਹੋਣ ਕਰਕੇ ਹੀ ਸਾਰਾ ਕੁਝ ਜਿਹੜਾ ਹੈ ਉਹਦੇ ਭੈ ਦੇ ਵਿੱਚ ਚੱਲ ਰਿਹਾ।
ਤੁਸੀਂ ਗੱਲ ਕੀਤੀ ਸੀ ਮਲਟੀਵਰਸ ਦੀ।
ਹੂੰ
ਪਹਿਲਾਂ ਅਸੀਂ ਪੜ੍ਹਦੇ ਸੀਗੇ ਸਟਾਰਸ, ਫਿਰ ਸਾਨੂੰ ਗਲੈਕਸੀਜ਼ ਦਾ ਪਤਾ ਲੱਗਿਆ, ਗਲੈਕਸੀਜ਼ ਤੋਂ ਬਾਅਦ ਸਾਨੂੰ ਯੂਨੀਵਰਸ ਦਾ ਪਤਾ ਲੱਗਿਆ।
ਹੂੰ
ਕਹਿੰਦੇ ਵੀ ਨੰਬਰ ਆਫ ਗਲੈਕਸੀਜ਼ ਜਿਹੜੀਆਂ ਨੇ ਯੂਨੀਵਰਸ ਦੇ ਵਿੱਚ ਹੈ। ਯੂਨੀਵਰਸ ਤੋਂ ਬਾਅਦ ਹੁਣ ਮਲਟੀਵਰਸ ਦਾ ਵੀ ਕਨਸੈਪਟ ਆ ਗਿਆ।
ਹੂੰ
ਕਈ ਮੂਵੀਜ਼ 'ਚ ਵੀ ਮਲਟੀਵਰਸ ਸ਼ੋ ਹੋਣ ਲੱਗ ਗਿਆ। ਤੁਸੀਂ ਸ਼ਾਇਦ ਮੂਵੀਜ਼ ਦੇਖਦੇ ਹੋ ਕਿ ਨਹੀਂ ਦੇਖਦੇ?
ਨਹੀਂ, ਬਹੁਤ ਘੱਟ, ਕਦੇ ਕਦਾਈ ਕੋਈ ਸੀਨ ਥੋੜਾ ਬਹੁਤਾ ਦੇਖ ਲਿਆ ਹੈ ਨਾ, ਬੱਚਿਆਂ ਨੇ ਕਹਿਤਾ ਵੀ ਪਾਪਾ ਇਹ ਦੇਖੋ ਹੈ ਨਾ ਵੀ ਤੁਹਾਡੇ।
ਬਹੁਤ ਘੱਟ ਦੇਖਦੇ। ਹਾਂ। ਹੁਣ ਤਾਂ ਹਾਲੀਵੁੱਡ ਮੂਵੀਜ਼ ਦੇ ਵਿੱਚ ਵੀ ਮਲਟੀਵਰਸ ਦਾ ਕਨਸੈਪਟ ਆ ਗਿਆ।
ਬਿਲਕੁਲ ਬਿਲਕੁਲ।
ਇਹ ਕੀ ਗੁਰਬਾਣੀ ਦੇ ਵਿੱਚ ਵੀ ਇਸ ਦੇ ਬਾਰੇ ਜਾਣਕਾਰੀ ਪਹਿਲਾਂ ਤੋਂ ਹੀ ਸੀ?
ਦੇਖੋ, ਗੁਰਬਾਣੀ ਦੇ ਵਿੱਚ ਤਾਂ ਬ੍ਰਹਮ ਗਿਆਨ ਹੈ। ਬ੍ਰਹਮ ਦਾ ਮਤਲਬ ਕੀ ਹੈ? ਸਾਰੇ ਬ੍ਰਹਿਮੰਡ ਦਾ ਗਿਆਨ।
ਸਾਰੇ ਬ੍ਰਹਿਮੰਡ ਦਾ।
ਸਾਰੇ ਬ੍ਰਹਿਮੰਡ ਦਾ ਗਿਆਨ। ਉਹ ਹਰਿਦੁਆਰ ਇੱਕ ਬੈਠੇ ਸੀ ਨਾ ਲੋਟਾ ਲੈ ਕੇ, ਠੱਗਾਂ ਦੀ ਗੱਲ, ਤੇ ਗੁਰੂ ਨਾਨਕ ਸਾਹਿਬ ਤੇ ਮਰਦਾਨਾ ਜਦੋਂ ਉੱਥੇ ਪਹੁੰਚੇ ਤੇ ਉਹ ਕਰੀ ਜਾਵੇ ਜੀ, ਕਹਿੰਦਾ ਜੀ ਅਸੀਂ ਤਾਂ ਮਤਲਬ ਤਿੰਨਾਂ ਲੋਕਾਂ ਦਾ ਗਿਆਨ ਹੈ ਸਾਨੂੰ, ਦੱਸ ਦਿੰਨੇ ਆ।
ਹੂੰ।
ਗੁਰੂ ਨਾਨਕ ਸਾਹਿਬ ਨੇ ਇਸ਼ਾਰਾ ਕੀਤਾ ਵੀ ਇਹਦਾ ਲੋਟਾ ਚੱਕ ਲੈ ਇੱਥੋਂ ਤੇ ਇਹਦੇ ਪਿੱਛੇ ਰੱਖਿਆ।
ਉਹ ਲੋਟਾ ਲੱਭਦਾ ਫਿਰੇ ਆਪਣਾ ਵੀ ਗਿਆ ਕਿੱਥੇ, ਉਹਨੂੰ ਤਿੰਨ ਲੋਕਾਂ ਦਾ ਤਾਂ ਗਿਆਨ ਹੈ, ਪਰ ਆਪਣੇ ਲੋਟੇ ਦਾ ਪਤਾ ਨਹੀਂ ਲੱਗਿਆ।
ਗਿਆ ਕਿੱਥੇ, ਪਰ ਆਪਣੇ ਲੋਟੇ ਦਾ ਨਹੀਂ ਪਤਾ।
ਤੋ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਨਾ ਸਾਡੇ ਸਮਾਜ ਦੇ ਵਿੱਚ, ਇਹਨਾਂ ਤੋਂ ਸਾਨੂੰ ਸੁਚੇਤ ਹੋਣ ਦੇ ਲਈ ਗੁਰਬਾਣੀ ਮਿਲੀ ਹੈ, ਇਹਨਾਂ ਤੋਂ ਬਚਣ ਦੇ ਲਈ ਗੁਰਬਾਣੀ ਮਿਲੀ ਹੈ।
ਹੂੰ ਹੂੰ ਹੂੰ
ਪਰ ਜੇ ਅਸੀਂ ਗੁਰਬਾਣੀ ਪੜ੍ਹਦੇ ਹੋਏ ਵੀ ਫੇਰ ਵੀ ਇਹਨਾਂ 'ਚ ਫਸੀ ਜਾਈਏ, ਫਿਰ ਤਾਂ ਸਾਡੀ ਮੂਰਖਤਾ ਹੈ ਨਾ ਵੀ ਸਾਨੂੰ ਸਮਝ ਨਹੀਂ ਆ ਰਹੀ ਗੱਲ ਦੀ।
ਹੂੰ
ਅਧਿਆਪਕ ਦਾ ਤਾਂ ਕੋਈ ਕਸੂਰ ਨਹੀਂ ਪੜ੍ਹਾਉਣ ਵਾਲੇ ਦਾ, ਜੇ ਵਿਦਿਆਰਥੀ ਸਮਝਣਾ ਨਹੀਂ ਚਾਹੁੰਦਾ ਅਧਿਆਪਕ ਕੀ ਕਰੇ?
ਹੂੰ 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 ਹੂੰ।
ਠੀਕ ਹੈ ਨਾ।
ਮਲਟੀਵਰਸ ਵੈਸੇ ਹੈ ਕੀ ਹੈ?
ਮਲਟੀਵਰਸ ਦੇਖੋ, ਕੋਟ ਬ੍ਰਹਿਮੰਡ ਕੋ ਠਾਕੁਰ ਸੁਆਮੀ।
ਹੂੰ।
ਕੋਟ ਬ੍ਰਹਿਮੰਡ, ਇੱਕ ਬ੍ਰਹਿਮੰਡ ਦੀ ਗੱਲ ਨਹੀਂ ਕੀਤੀ ਹੈ, ਕੋਟ ਬ੍ਰਹਿਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ, ਪ੍ਰਤਪਾਲੇ ਨਿਤ ਸਾਰ ਸਮਾਲੇ, ਇੱਕ ਗੁੰਨੇ ਮੂਰਖ ਜਾਤਾ ਰੇ।
ਕੋਟ ਬ੍ਰਹਮੰਡ। ਹੂੰ ਹੂੰ ਹੂੰ
ਇੱਕ ਗੁਣ ਤਾਂ ਜਾਣਦਾ ਨਹੀਂ ਤੂੰ, ਤੇ ਤੂੰ ਗੱਲਾਂ ਕਰਦਾ ਵੀ ਹੈ ਨਹੀਂਗਾ, ਹੈ ਨਹੀਂਗਾ, ਹੈ ਨਹੀਂਗਾ, ਤੂੰ ਕਿੱਧਰ ਫਿਰਦਾ, ਤੇਰੀ ਹੋਂਦ ਕੀ ਹੈ ਮਲਟੀਵਰਸ ਦੇ ਵਿੱਚ, ਤੂੰ ਕੀ ਹੈ?
ਹੂੰ ਹੂੰ
ਇੱਕ ਮੈਂ ਜੇ ਇਸ ਕਾਪੀ ਦੇ ਉੱਤੇ ਇੱਕ ਬਿੰਦੂ ਵੀ ਲਾਦਾ ਨਾ ਜੀ,
ਹੂੰ।
ਇਹ ਵੀ ਬਹੁਤ ਵੱਡਾ ਹੈ।
ਜਿੱਥੇ ਅਸੀਂ ਧਰਤੀ ਤੇ ਰਹਿ ਰਹੇ ਹਾਂ, ਉਹ ਤੋਂ ਵੀ ਬਹੁਤ ਵੱਡਾ ਹੈ ਮੈਨੂੰ। ਹੂੰ।
ਅਸੀਂ ਕੀ ਹੋਵਾਂਗੇ?
ਕੁਛ ਵੀ।
ਇਹਦੀ ਉਦਾਹਰਨ ਮੈਂ ਅਕਸਰ ਸ਼ੇਅਰ ਕਰਦਾ ਹੁੰਦਾ ਆਪਣੇ ਵਿਦਿਆਰਥੀਆਂ ਦੇ ਨਾਲ, ਜਦੋਂ ਉਹਨਾਂ ਨਾਲ ਕਈ ਵਾਰੀ ਵਿਚਾਰ ਵਟਾਂਦਰਾ ਕਰੀਦਾ, ਕਿਉਂਕਿ ਜੇ ਵਿਦਿਆਰਥੀਆਂ ਨੂੰ ਰਾਹ ਪਾਣਾ ਨਾ, ਤਾਂ ਉਹਨਾਂ ਨੂੰ ਸਾਰੇ ਕਨਸੈਪਟ ਹੈ ਜਿਹੜੇ ਕਲੀਅਰ ਕਰਨੇ ਪੈਂਦੇ ਆ ਅਧਿਆਪਕ ਨੂੰ।
ਹੂੰ ਹੂੰ
ਉਹਨੂੰ ਇਹ ਵੀ ਦੱਸਣਾ ਪੈਂਦਾ ਹੈ ਵੀ ਖੋਜ ਕੀ ਹੈ, ਉਹਨੂੰ ਇਹ ਵੀ ਦੱਸਣਾ ਪੈਂਦਾ ਵੀ ਧਰਮ ਕੀ ਹੈ, ਉਹਨੂੰ ਇਹ ਵੀ ਦੱਸਣਾ ਪੈਂਦਾ ਹੈ ਵੀ ਪ੍ਰਯੋਗ ਕਿਵੇਂ ਹੁੰਦੇ ਆ, ਆਪਰੇਟਸ ਕਿਵੇਂ ਤਿਆਰ ਹੁੰਦੇ ਆ, ਇਹ ਤੁਸੀਂ ਕਿਵੇਂ ਲੱਭ ਸਕਦੇ ਹੋ, ਇਹ ਚੀਜ਼ਾਂ ਨੂੰ ਸਿੱਧ ਕਿਵੇਂ ਕਰੋਗੇ, ਇਹਦੇ ਰਿਜ਼ਲਟ ਕੀ ਹੋਣਗੇ, ਇਹ ਤੁਸੀਂ ਆਪ ਕਰਕੇ ਦੇਖੋ।
ਹੂੰ ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਉਸਨੂੰ ਗਿਆਨ ਦੇ ਵਿੱਚ ਲਿਆਉਣੀਆਂ ਪੈਂਦੀਆਂ, ਫਿਰ ਉਹ ਖੁਦ ਕਰਕੇ ਦੇਖਦਾ।
ਹੂੰ ਹੂੰ।
ਤਾਂ ਹੁਣ ਜਿਹੜੀ ਗੱਲ ਆਪਾਂ ਕਰ ਰਹੇ ਹਾਂ ਵੀ ਇਹ ਜਿਹੜਾ ਬ੍ਰਹਿਮੰਡ ਹੈ ਨਾ, ਇਹ ਇੱਕ ਨਹੀਂ ਹੈ, ਕਰੋੜਾਂ ਹੀ ਹੈ।
ਕਰੋੜਾਂ ਹੀ ਬ੍ਰਹਿਮੰਡ ਨੇ।
ਤੇ ਹੁਣ ਜਦੋਂ ਸਾਡੀ ਸਾਇੰਸ ਨੇ ਗੱਲ ਕੀਤੀ ਨਾ, ਤਾਂ ਵਿਗਿਆਨੀਆਂ ਨੇ ਇਹ ਦੱਸਿਆ ਵੀ 10 ਦੀ ਸ਼ਕਤੀ 11, ਮੈਂ ਅਮਿਤ ਜੀ ਨੂੰ ਕਹੂੰਗਾ ਇਸ ਤੇ ਫੋਕਸ ਕਰ ਲੈਣਗੇ, ਵੀ 10 ਦੀ ਸ਼ਕਤੀ 11। ਹੁਣ ਪਹਿਲਾਂ ਤਾਂ ਮੈਂ ਆਮ ਜੀ ਗੱਲ ਬੱਚਿਆਂ ਨੂੰ ਇਹ ਸਮਝਾਉਣਾ ਹੁੰਦਾ ਵੀ 10 ਦੀ ਸ਼ਕਤੀ 11 ਦਾ ਮਤਲਬ ਕੀ ਹੈ, ਵੀ ਏਕੇ ਦੇ ਨਾਲ ਆ ਜ਼ੀਰੋਆਂ ਲਾ ਦਿਓ ਤੁਸੀਂ,
ਹੂੰ।
1 2 3 4 5 6 7 8 9 10 ਤੇ 11, 11 ਜ਼ੀਰੋਆਂ ਏਕੇ ਦੇ ਨਾਲ ਲਾਤੀਆਂ ਸੀ।
9, 10, 11। ਹੂੰ।
ਇਹ ਕਹਿੰਦੇ ਜੀ ਇੱਕ ਗੈਲੈਕਸੀ ਹੈ ਜਿਹੜੀ, ਉਹਦੇ ਵਿੱਚ ਤਾਰਿਆਂ ਦੀ ਗਿਣਤੀ ਹੈ। ਮੈਂ ਨਹੀਂ ਕਹਿ ਰਿਹਾ, ਵਿਗਿਆਨ ਦੱਸ ਰਿਹਾ, ਕਿਤਾਬਾਂ 'ਚ ਲਿਖਿਆ ਹੋਇਆ, ਠੀਕ ਹੈ ਨਾ।
ਵਿਗਿਆਨ ਦਾ ਇੱਕ ਗੈਲੈਕਸੀ
ਕਿਤੇ ਤੁਸੀਂ ਵੀ ਇਹ ਸੋਚ ਸਕਦੇ ਹੋ ਐਵੇਂ ਮਾਰੀ ਜਾਂਦਾ ਇੱਥੇ ਬੈਠਾ, ਕੁਰਸੀ ਤੇ ਬੈਠ ਕੇ ਬੋਲਣਾ ਸੌਖਾ ਹੈ, ਪਰ ਇਹ ਸਬੂਤ ਹੈ ਇਸ ਗੱਲ ਦੇ ਕਿ ਇਹ ਵਿਗਿਆਨ ਦੀਆਂ ਪੁਸਤਕਾਂ ਦੇ ਵਿੱਚ ਲਿਖਿਆ ਜਾ ਚੁੱਕਿਆ।
ਕਰੋ ਵੈਸੇ। ਹੂੰ
ਫਿਰ ਕਹਿੰਦੇ ਜੀ 10 ਦੀ ਸ਼ਕਤੀ 11 ਹੀ ਸਾਡੇ ਕੋਲ ਗੈਲੈਕਸੀਆਂ।
ਇੰਨੀਆਂ ਗੈਲੈਕਸੀਆਂ ਨੇ।
ਮਲਟੀਵਰਸ ਆ ਗਿਆ ਕਿ ਨਹੀਂ ਆ ਗਿਆ? ਇਹ ਮੈਂ ਨਹੀਂ ਕਹਿ ਰਿਹਾ, ਇਹ ਵਿਗਿਆਨ ਦੇ ਵਿਗਿਆਨੀ ਜਿਨ੍ਹਾਂ ਨੇ ਸਿੱਧ ਕੀਤੀਆਂ, ਜਿਨ੍ਹਾਂ ਨੇ ਦੂਰਬੀਨਾਂ ਲਾ ਕੇ ਦੇਖੀਆਂ, ਔਰ ਹਰ ਰੋਜ਼ ਕੋਈ ਨਾ ਕੋਈ ਹੈਵਨਲੀ ਬਾਡੀ ਲੱਭ ਲੈਂਦੇ ਆ, ਕੋਈ ਨਾ ਕੋਈ ਗੱਲ ਐਸੀ ਲੱਭ ਲੈਂਦੇ ਆ ਵੀ ਅੱਜ ਸਾਨੂੰ ਇਹ ਦਿਖਿਆ। ਇਹ ਸਾਡੇ ਵਾਂਗੂ ਥੋੜਾ ਵੀ ਲੱਸੀ ਪੀਤੀ ਤੇ ਪਰੌਂਠੇ ਖਾਦੇ ਤੇ ਸੋ ਗਏ।
<laughs>
ਉਹ ਲੱਗੇ ਹੋਏ ਆ, ਠੀਕ ਹੈ ਨੀ?
ਲੱਗੇ ਹੋਏ ਨੇ, ਸਹੀ ਹੈ।
ਹੁਣ ਇਹ ਜਿਹੜੀਆਂ ਕਹਿੰਦੇ ਇੰਨੀਆਂ ਗੈਲੈਕਸੀਆਂ, ਇੱਕ ਗੈਲੈਕਸੀ 'ਚ ਇੰਨੇ ਤਾਰੇ ਆ, ਤਾਂ ਕਹਿੰਦੇ ਫਿਰ ਕੁੱਲ ਬ੍ਰਹਿਮੰਡ 'ਚ ਕਿੰਨੇ ਤਾਰੇ ਆ? ਕਹਿੰਦੇ ਲੋ ਹਿਸਾਬ ਵੀ ਲਾ ਲਓ। ਕਹਿੰਦੇ 10 ਦੀ ਸ਼ਕਤੀ 11 ਗੁਣਾ 10 ਦੀ ਸ਼ਕਤੀ 11, ਜੇ ਬੇਸ ਸੇਮ ਹੋਣ ਪਾਵਰਾਂ ਜੁੜ ਜਾਂਦੀਆਂ ਤਾਂ 10 ਦੀ ਸ਼ਕਤੀ 22। ਇਹ ਅਨੁਮਾਨ ਲਗਾਇਆ ਸਾਡੇ ਵਿਗਿਆਨੀਆਂ ਨੇ, ਜਿਸ ਨੂੰ ਅੱਜ ਤੱਕ ਕੋਈ ਝੁਠਲਾ ਨਹੀਂ ਸਕਿਆ ਵੀ ਨਹੀਂ ਇਹ ਨਹੀਂ ਹੋ ਸਕਦਾ, ਵੀ ਤੁਹਾਡੀ ਗੱਲ ਗਲਤ ਹੈ।
ਵੀ ਇੰਨੇ ਤਾਰੇ ਨੇ।
ਇੰਨੇ ਤਾਰੇ ਹੈ। ਫੇਰ ਵੀ ਕਿਸੇ ਸਿਆਣੇ ਵਿਦਵਾਨ ਨੇ ਲਿਖਿਆ, ਕਹਿੰਦੇ ਵੀ ਤਾਰੇ ਗਿਣੇ ਜਾ ਸਕਦੇ ਆ, ਪਰ ਗੁਰੂ ਨਾਨਕ ਨੇ ਜਿਹੜੇ ਤਾਰੇ ਆ ਉਹ ਨਹੀਂ ਗਿਣੇ ਜਾ ਸਕਦੇ। ਘਰ ਘਰ ਅੰਦਰ ਧਰਮਸਾਲ, ਹੋਵੇ ਕੀਰਤਨ ਸਦਾ ਵਿਸੋਆ।
ਹੂੰ।
ਇਹ ਨਹੀਂ ਹੈ ਅਸਲੀ ਅਧਿਆਪਕ ਦੀ ਪਰਿਭਾਸ਼ਾ ਗੁਰੂ ਨਾਨਕ ਸਾਹਿਬ ਨੇ ਸਾਨੂੰ ਸਮਝਾਈ ਹੈ ਵੀ ਅਧਿਆਪਕ ਉਹ ਨਹੀਂ ਹੈ ਜਿਹੜਾ ਇਹ ਕਹੇ ਬੱਚਿਆਂ ਨੂੰ ਵੀ ਮੇਰੇ ਕੋਲ ਆ ਕੇ ਸਿੱਖੋ।
ਹੂੰ।
ਅਧਿਆਪਕ ਉਹ ਹੈ ਜਿਹੜਾ ਬੱਚੇ ਦੇ ਕੋਲ ਜਾ ਕੇ ਸਿਖਾ ਕੇ ਆਵੇ।
ਵਾਹ।
ਸੱਜਣ ਠੱਗ ਕੋਲ ਪਹੁੰਚਦੇ ਆ, ਕੌਡੇ ਰਾਖਸ਼ ਕੋਲ ਪਹੁੰਚਦੇ ਆ, ਕਿੱਥੇ ਕਿੱਥੇ ਨਹੀਂ ਪਹੁੰਚੇ।
ਆਪ ਗਏ ਸੱਜਣ ਠੱਗ। ਹੂੰ।
ਤਾਂ ਮਤਲਬ ਇਹ ਸਾਨੂੰ ਪੂਰਨੇ ਤਾਂ ਪਾ ਗਏ, ਪਰ ਪੂਰਨਿਆਂ ਤੇ ਚੱਲੇ ਬਿਨਾਂ ਹੀ ਅਸੀਂ ਕਹਿ ਦਈਏ ਵੀ ਅਸੀਂ ਬਹੁਤ ਪ੍ਰਚਾਰ ਕਰਦੇ ਹਾਂ ਸਿੱਖੀ ਦਾ, ਉਹ ਕੁਝ ਵੀ ਨਹੀਂ ਕੀਤਾ। ਤੁਸੀਂ ਤਾਂ ਦੱਸਿਆ ਹੀ ਨਹੀਂ ਹੈ ਵੀ ਅਸਲੀਅਤ ਕੀ ਹੈ।
ਹੂੰ।
ਅਸੀਂ ਦੱਸ ਹੀ ਨਹੀਂ ਸਕੇ, ਸਮਾਜ ਨੂੰ ਨਹੀਂ ਦੱਸ ਸਕੇ ਵੀ ਅਸਲੀਅਤ ਕੀ ਹੈ।
ਹੂੰ।
ਤਾਂ ਬਹੁਤ ਵੱਡਾ ਘਾਟਾ ਹੈ ਸਾਡੇ ਕੋਲ ਇਸ ਗੱਲ ਦਾ ਵੀ ਅਸੀਂ ਇਸ ਦਾ ਪ੍ਰਚਾਰ ਨਹੀਂ ਕਰ ਸਕੇ ਵੀ ਗੁਰਬਾਣੀ ਬੈਠ ਕੇ ਪੜ੍ਹ ਕੇ ਉਹਦਾ ਆਨੰਦ ਕਿਵੇਂ ਲਿਆ ਜਾ ਸਕਦਾ ਹੈ।
ਹੂੰ।
ਇੱਕ ਵਾਰੀ ਉਹਦਾ ਆਨੰਦ ਲੈ ਕੇ ਤਾਂ ਦੇਖੀਏ ਤੇ ਫਿਰ ਸਾਨੂੰ ਪਤਾ ਲੱਗੂਗਾ ਵੀ ਊਂਧੇ ਭਾਂਡੇ ਕਛ ਨਾ ਸਮਾਵੈ, ਸੀਧੇ ਅੰਮ੍ਰਿਤ ਝਰੈ।
ਹੂੰ। ਹੂੰ।
ਕਹਿੰਦੇ ਜੇ ਭਾਂਡਾ ਮੂਧਾ ਵੱਜਿਆ ਹੋਇਆ ਉਹਦੇ 'ਚ ਕੁਝ ਪਾ ਨਹੀਂ ਸਕਦੇ ਤੁਸੀਂ, ਸਿੱਧਾ ਕਰੋ ਉਹਨੂੰ ਪਹਿਲਾਂ, ਸਿੱਧਾ ਕਰੋਗੇ ਤਾਂ ਉਹਦੇ 'ਚ ਅੰਮ੍ਰਿਤ ਵੀ ਪੈ ਸਕਦਾ।